ਗੱਲ ਸੁਣ ਲਓ ਮੇਰੀ ਓਏ, ਮੈਂ ਤਾਂ ਐਂ ਵੇਚੂੰ, ਮੇਰੇ ਸਿਰ ਤੇ ਬਾਈ ਜੀ ਦਾ ਪੂਰਾ ਹੱਥ ਆ।
ਹੂੰ
ਸੋਡੇ ਵਰਗੇ ਪਤਾ ਨਹੀਂ ਕਿੰਨੇ ਘਟ ਪਾ ਦੇ ਹੁਣ ਤੱਕ ਅਸੀਂ, ਠੀਕ ਆ ਨਾ?
ਮੇਰੀ ਗੱਲ ਸੁਣ ਓਏ, ਜਾ ਕੇ ਸੁਨੇਹਾ ਲਾ ਦੇ ਉਹਦੇ ਬਾਈ ਜੀ ਨੂੰ ਨਾਲੇ ਤੇਜ ਜੀ ਨੂੰ।
ਹਾਂ
ਇਹ ਤੋਂ ਪਹਿਲਾਂ ਜਿਹੜਾ ਵੇਚ ਲਿਆ ਵੇਚ ਲਿਆ, ਸਾਡੇ ਪਿੰਡ 'ਚ ਨਾ ਵੜ ਜੀ, ਨਾਲੇ ਤੂੰ ਤੇ ਨਾਲੇ ਤੇਰਾ ਬਾਈ ਜੀ।
ਸਾਡੇ ਪਿੰਡ 'ਚ ਨਾ ਗੰਢ ਪਾਈ।
ਜਾ
ਓਏ, ਤੁਸੀਂ ਰੋਕ ਕੇ ਦਿਖਾ ਦਿਓ ਓਏ।
ਉਹ ਬਾਈ ਕਰਦੇ ਉਹਨਾਂ ਨੂੰ ਫੋਨ।
ਕਰਤਾ ਬਈ ਯਾਰ ਫੋਨ, ਚੱਕਦੇ ਨਹੀਂ ਫੋਨ ਗਰੁੱਪ 'ਚ।
ਕਿਹੜੇ ਵੇਲੇ ਖੇਡਾਂਗੇ ਜਾ ਕੇ ਉੱਥੇ? ਦੂਜਾ ਮੈਚ ਆਪਣਾ ਯਾਰ, ਮੁੜ ਕੇ ਅਗਲੇ ਕਮੇਟੀ ਦਾ ਮਿੰਨਤਾਂ ਕਰਨੀਆਂ ਪੈਂਦੀਆਂ ਜਾ ਕੇ ਯਾਰ।
ਉਹੀ ਤਾਂ ਗੱਲ ਆ ਬਈ, ਗਰੁੱਪ 'ਚ ਵੀ ਬੋਲ ਕੇ ਪਤਾ ਨਾ ਬਈ, ਉਹ ਉਹ 'ਚ ਕੋਈ ਜਵਾਬ ਦਿੰਦਾ।
ਕਦੇ ਨਾ ਹੋਇਆ ਵੀ ਗਰਾਊਂਡ ਤੇ ਟਾਈਮ ਟਾਈਮ ਨਾਲ ਆਏ ਗਰਾਊਂਡ 'ਚ ਯਾਰ। ਇਹ ਇਹੀ ਕੰਮ ਇਹਨਾਂ ਦਾ ਹਰ ਵਾਰ ਯਾਰ।
ਐਂ ਕਰਦੇ ਆ ਬਈ ਇਹ।
ਓ ਹੈਲੋ,
ਦੁਬਾਰੇ ਪਾਦਾ ਬੋਲ ਕੇ ਮੈਂ ਬਈ?
ਓਏ ਆ ਜਾ ਯਾਰ, ਮੈਂ ਖੜਾ ਇੱਥੇ, ਮੈਂ ਤੈਨੂੰ ਉਡੀਕੀ ਜਾਂਦਾ।
ਉਹ ਯਾਰ ਤੂੰ ਦੇਖ ਲੈ ਯਾਰ, ਦੁਬਾਰੇ ਕਹਿ ਦੇ,
ਦੁਬਾਰੇ ਗਰੁੱਪ 'ਚ ਬੋਲ ਕੇ ਪਾਦਾ ਕਿ ਰਹਿਣ ਦਾ?
ਆ ਜਾ ਆ ਜਾ,
ਛੱਡ ਪਰ ਯਾਰ, ਫੋਨ ਹੀ ਕਰ ਲੈਨੇ ਆ ਯਾਰ।
ਨਹੀਂ ਫਿਰ ਆਪਾਂ ਵੀ ਜਾ ਵੜਾਂਗੇ ਜੇ ਨਾ ਆਏ ਤਾਂ ਯਾਰ।
ਜਾਣਾ ਹੀ ਪੈਣਾ ਬਾਈ, ਕਿਹੜੇ ਵੇਲੇ ਦੇ ਬੈਠੇ ਆਪਾਂ ਯਾਰ। ਮੈਂ ਤਾਂ ਰੋਟੀ ਵੀ ਨਹੀਂ ਖਾ ਕੇ ਆਵਾਂ, ਕਿਤੇ ਲੇਟ ਨਾ ਹੋ ਜਾਈਏ।
ਹੂੰ ਹੋਰ ਬਈ। ਬਈ ਆਹ ਨਹੀਂ ਆ ਗਏ ਯਾਰ ਮਗਰ।
ਉਹ ਮੈਂ ਤੈਨੂੰ ਉਡੀਕੀ ਜਾਂਦਾ।
ਉਹ ਕਿਵੇਂ ਆ ਗੰਢਿਆ,
ਵਧੀਆ ਵਧੀਆ,
ਨਾ ਨਾ,
ਕਿਵੇਂ ਚੱਲਦਾ ਕੰਮ ਕਾਰ ਤੇਰਾ?
ਕੰਮ ਪੂਰਾ ਵਧੀਆ।
ਵਧੀਆ ਚੱਲੀ ਜਾਂਦਾ ਹੈ?
ਹਾਂ, ਇੱਕ ਮੈਨੂੰ ਡਰ ਲੱਗਦਾ ਉਹ ਕਦੇ ਫਸਾ ਨਾ ਦੇਣ ਯਾਰ ਲੋਕ।
ਕਾਹਦਾ ਡਰ ਲੱਗਦਾ ਹੈ? ਉਹ ਯਾਰ ਕਿਧਰੇ ਨਹੀਂ ਫਸਦਾ ਤੂੰ, ਬਥੇਰੀ ਆਪਣੀ ਬਾਈ ਦੀ ਪਹੁੰਚ ਆ, ਸਰਕਾਰੀ ਦਰਬਾਰੇ ਉਹਦੀ ਪੂਰੀ ਆ। ਤੂੰ ਦੱਬੀ ਰੱਖ ਕੰਮ ਜਿੰਨਾ ਦੱਬਿਆ ਜਾਂਦਾ, ਮੈਂ ਤੈਨੂੰ ਦੱਸਾਂ, ਠੀਕ ਹੈ ਨਾ?
ਕੋਈ ਨਾ, ਫਿਰ ਮੈਂ ਦੱਬੀ ਰੱਖਦਾ।
ਅੜ ਜਾ, ਮੈਂ ਤੈਨੂੰ ਦਿੰਨਾ ਸਮਾਨ।
ਲਿਆ।
ਇਹ ਕੌਣ ਆ ਉੱਪਰੇ ਜਿਹੇ ਬੰਦੇ ਲੱਗਦੇ ਆ ਬਈ ਉਹ।
ਆਹ ਤਾਂ ਆਪਣੇ ਪਿੰਡ ਦਾ ਲੰਮਾ ਜਿਹਾ ਯਾਰ,
ਹੂੰ
ਗੱਲ ਸੁਣ ਲਾ ਮੇਰੀ,
ਆ ਨਿੱਕੇ ਜਿਹਾ ਤਾਂ ਨਹੀਂ ਪਤਾ ਕੌਣ ਆ ਇਹ।
ਹਾਂ
ਆਹ ਕੀ ਆਹ ਕੀ ਫੜਾਈ ਜਾਂਦਾ ਪੁੜੀ ਜੀ ਬਈ ਓਏ।
ਕੰਮ ਰੱਖ ਨੱਪ ਕੇ, ਪੈਸਾ
ਠੀਕ ਹੈ
ਕੋਈ ਨਾ ਕੋਈ ਨਾ, ਖੜ ਜਾ, ਸੁਣਦੇ ਆ ਪਹਿਲਾਂ
ਤੈਨੂੰ ਪੂਰਾ ਨਿਭਾ ਦਾਂਗੇ ਤੈਨੂੰ ਪੈਸੇ ਨਾਲ, ਠੀਕ ਹੈ ਨਾ?
ਠੀਕ ਹੈ,
ਪਰ ਬਸ ਲਾਂਭਾ ਨਹੀਂ ਆਉਣਾ ਚਾਹੀਦਾ ਕੋਈ ਕੰਮ ਦਾ।
ਕੋਈ ਲਾਂਭਾ ਨਹੀਂ ਆਉਣ ਦਿੰਦੇ ਆਪਾਂ।
ਹਾਂ, ਜੇ ਮੈਨੂੰ ਲਾਂਭਾ ਆ ਗਿਆ ਫਿਰ ਬਾਈ ਮੈਨੂੰ ਬੋਲੂਗਾ ਤੇ ਫਿਰ ਤੂੰ ਆਦਾ ਵਿਚਾਰ ਲਈ, ਠੀਕ ਹੈ ਨਾ?
ਨਾ ਨਾ, ਕੋਈ ਗੱਲ ਨਹੀਂ, ਲਾਂਭਾ ਨਹੀਂ ਆਉਣ ਦਿੰਦੇ।
ਕਿਹੜੇ ਬਾਈ ਦੀ ਗੱਲ ਕਰੀ ਜਾਂਦੇ ਇਹ ਹੈ ਗੁੱਗੂ?
ਹਾਂ, ਦੱਬੀ ਰੱਖ ਮੇਰਾ ਵੀ।
ਹਾਂ ਬਈ।
ਆਪਾਂ ਦੇਖੀਏ ਜਾ ਕੇ ਯਾਰ।
ਚੱਲ ਬਈ ਦੇਖ ਲੈਨੇ ਆ ਕੌਣ।
ਚੱਲ ਇੱਕ ਤਾਂ ਆਪਣੇ ਪਿੰਡ ਦਾ ਹੀ ਆ, ਉਹਦਾ ਨਾਲ ਨਿਕਾ ਜਾਣੀ ਗਿਆ ਉਹ।
ਹਾਂ ਦੂਜਾ।
ਇਹ ਰੋਜ਼ ਆਉਂਦਾ, ਇਹਨੂੰ ਕੁਛ ਨਾ ਕੁਛ ਫੜਾ ਕੇ ਮੁੜ ਜਾਂਦਾ ਯਾਰ।
ਹਾਂ ਬਈ ਦੇਖ ਲੈਨੇ ਬਈ, ਪੁੱਛ ਲੈਨੇ ਆ।
ਆ ਕਿਹੜੇ ਆ ਗਏ ਓਏ?
ਹਾਂ ਆ ਜਾ।
ਪਤਾ ਨਹੀਂ ਇੱਥੇ ਹੀ ਆ।
ਉਹ ਕਿਵੇਂ ਆ ਗੁਰਵਿੰਦਰ?
ਵਧੀਆ ਬਾਈ, ਕੀ ਹਾਲ ਹੈ?
ਠੀਕ ਹੈ।
ਕਿਉਂ
ਵਧੀਆ।
ਆ ਬਾਈ ਕੌਣ ਆ?
ਉਹ ਮੇਰਾ ਦੋਸਤ ਆ ਬਾਈ।
ਅੱਛਾ, ਕੀ ਕਰਨ ਆਉਂਦਾ ਇੱਥੇ ਇਹ ਗਰਾਊਂਡ 'ਚ?
ਓਏ ਅਸੀਂ ਮੈਂ ਇੱਥੇ ਤਿਆਰੀ ਕਰਦਾ, ਮੇਰੇ ਕੋਲੇ ਆ ਜਾਂਦਾ, ਮਿਲਣ ਆ ਜਾਂਦਾ ਮੈਨੂੰ, ਨਾਲ ਦੇ ਪਿੰਡੋਂ ਹੀ ਆ।
ਹੂੰ
ਦੇਖਿਆ ਤਾਂ ਹੈ ਨਹੀਂ ਤੈਨੂੰ ਤਿਆਰੀ ਕਰਦਾ ਕਿਤੇ ਯਾਰ।
ਉਹ ਬਾਈ ਕਰਦਾ ਹੁੰਨਾ, ਤੁਸੀਂ ਉਧਰੋਂ ਹਟ ਜਾਂਦੇ ਹੋ, ਇੱਧਰ ਵਗ ਜਾਂਦੇ ਹੋ ਗਰਾਊਂਡ ਚੋਂ
ਆ ਦੁਪਹਿਰੇ ਲਾਉਂਦਾ ਨਾ ਮਿਹਨਤ, ਇਹ ਬੜਾ ਤਕੜਾ ਗਾ।
ਹਾਂ
ਤੇ ਕਰਨ ਕੰਮ ਕੀ ਹੁੰਦਾ ਇੱਥੇ, ਐਂ ਦੱਸ ਦੇ ਮੈਨੂੰ ਇਹਦਾ।
ਬਾਈ। ਉਹ ਬਾਈ ਮੈਨੂੰ ਮਿਲਣ ਆ ਜਾਂਦਾ, ਐਡੀ ਕਿੱਡੀ ਗੱਲ ਆ ਬਾਈ, ਸਾਂਝਾ ਗਰਾਊਂਡ ਆ ਯਾਰ, ਤੁਸੀਂ ਕੌਣ ਪੁੱਛਣ ਵਾਲੇ?
ਓ ਯਾਰ ਮੈਂ ਊਂ ਆ ਜਾਂਦਾ ਯਾਰ, ਐਡੀ ਕਿੱਡੀ ਗੱਲ ਆ, ਮੇਰਾ ਲਿਹਾਜ਼ ਹੀ ਆ ਬਈ ਉਹ ਯਾਰ।
ਓਏ ਗਰਾਊਂਡ ਦਾ ਸਾਂਝਾ ਹੈਗਾ ਭਰਾਵਾ, ਰੋਜ਼ ਤੈਨੂੰ ਪੁੜੀ ਜਿਹੀ ਫੜਾ ਕੇ ਮੁੜ ਜਾਂਦਾ ਯਾਰ, ਮੈਂ ਕਿੰਨੇ ਵਾਰੀ ਦੇਖ ਲਿਆ ਇਹ।
ਹੋਰ ਕਾ ਪੁੜੀ ਜੀ ਕੀ ਫੜਾਉਂਦਾ ਗੁਰਵਿੰਦਰ ਤੈਨੂੰ?
ਉਹ ਬਾਈ ਯਾਰ ਕੰਮ ਆਉਂਦਾ ਸਾਡੇ ਕੋਲੇ, ਕਿਹੜੀ ਪੁੜੀ ਫੜਾਈ ਆ ਯਾਰ ਮੈਨੂੰ?
ਓ ਯਾਰ ਕਿਹੜੀ ਪੁੜੀ ਫੜਾਈ ਆ ਮੈਂ ਯਾਰ?
ਮੁੱਕਰੀ ਜਾਂਦਾ ਲੈ ਸ਼ਰੇਆਮ ਯਾਰ।
ਤੂੰ ਕੌਣ ਆ ਯਾਰ ਪੁੱਛਣ
ਮੇਰੀ ਗੱਲ ਸੁਣ
ਨਾ ਤੁਸੀਂ ਕੌਣ ਹੋ
ਵਾਲਾ ਮੈਨੂੰ ਯਾਰ?
ਲੈ ਬਾਈ, ਜਿਹੜੀਆਂ ਬੈਬਤਾਂ ਕਰਦੇ ਹੋ ਸਾਡੇ ਪਿੰਡ ਇਹ ਕੰਮ ਨਹੀਂ ਚੱਲਣਾ, ਤੂੰ ਵੀ ਬੰਦਾ ਬਣ ਜਾ ਓਏ।
ਬਾਈ? ਮੈਂ ਤਾਂ ਬੰਦਾ ਹੀ ਆ।
ਤੂੰ ਸਾਡਾ ਭਰਾ ਆਂਗਾ, ਤੈਨੂੰ ਅਸੀਂ ਤਾਂ ਕਹਿੰਦੇ ਆ।
ਓ ਯਾਰ ਤੁਸੀਂ ਕੌਣ ਹੋ ਪੁੱਛਣ ਵਾਲੇ ਯਾਰ?
ਤੁਸੀਂ
ਮੈਂ
ਸਾਡਾ ਗਰਾਊਂਡ,
ਹੈ ਕੌਣ
ਮੇਰਾ ਲਿਹਾਜੀ ਆਊ, ਮੈਂ ਆਉਂਗਾ ਯਾਰ।
ਸਾਡੇ ਪਿੰਡ ਦਾ ਗਰਾਊਂਡ ਆ, ਸਾਡਾ ਪਿੰਡ ਆ, ਅਸੀਂ ਆਪਦੇ ਪਿੰਡ 'ਚ ਵੀਰੇ ਕੋਈ ਹਰਕਤ ਇਹੋ ਜਿਹੀ ਕਰਨ ਨਹੀਂ ਦੇਣੀ ਜਿਹਦੇ ਨਾਲ ਜਵਾਕਾਂ ਤੇ ਗਲਤ ਪ੍ਰਭਾਵ ਪਵੇ।
ਓਏ ਅਸੀਂ, ਮੇਰੀ ਗੱਲ ਸੁਣ ਲਾ, ਕੋਈ ਗਲਤ ਕੰਮ ਨਹੀਂ ਕੀਤਾ, ਮੇਰਾ ਲਿਹਾਜੀ ਇਹਦੇ ਕੋਲੇ ਆ ਗਿਆ, ਫੇਰ ਕਿੱਡੀ ਗੱਲ ਹੋ ਗਈ ਓਏ?
ਬਾਈ? ਕਰਦੇ ਨਹੀਂ ਅਸੀਂ ਗਲਤ ਕੰਮ ਕੋਈ ਯਾਰ।
ਦੇ ਆਕੜ ਦਾ ਦੇਖ ਕਿਵੇਂ ਯਾਰ।
ਤੂੰ ਤੂੰ ਐਵੇਂ ਔਖਾ ਹੋਈ ਜਾਂਦਾ ਓਏ।
ਤੈਨੂੰ ਫੜਾਇਆ ਕੀ ਇਹਨੇ?
ਤੁਸੀਂ ਫਿਰ। ਬਾਈ ਮੇਰਾ ਕੁਛ ਨਹੀਂ ਫੜਾਇਆ ਯਾਰ ਇਹਨੇ।
ਤੈਨੂੰ ਚੱਲ ਚੱਲ ਛੱਡ ਸਾਰਾ ਕੁਝ, ਤੈਨੂੰ ਫੜਾਇਆ ਕੀ ਇਹਨੇ?
ਉਹ ਬਾਈ ਕੁਛ ਨਹੀਂ ਫੜਾਇਆ ਯਾਰ।
ਉਹ ਯਾਰ ਸਾਡੇ ਸਾਹਮਣੇ ਆਪਣੇ ਸਾਹਮਣੇ ਦਾ ਫੜਾਇਆ
ਸਾਡੇ ਤਾਂ ਸਾਹਮਣੇ ਦਾ ਫੜਿਆ ਯਾਰ,
ਉਹ ਬਾਈ ਨਹੀਂ ਫੜਾਇਆ ਯਾਰ।
ਯਾਰ। ਤਲਾਸੀ ਦਿਖਾ ਯਾਰ, ਤਲਾਸੀ ਦਿਖਾ
ਉਹ ਯਾਰ ਤਰਾਸੀ ਤੇ ਹੈ ਨਹੀਂ, ਤਰਾਸੀ ਕੌਣ ਆ ਤੁਸੀਂ ਕਰਨ ਵਾਲੇ ਯਾਰ?
ਓਏ ਹੈਲੋ, ਤੁਸੀਂ ਕੌਣ ਹੋ ਯਾਰ ਤਲਾਸ਼ੀ ਲੈਣ ਵਾਲੇ ਤੁਸੀਂ ਓਏ?
ਯਾਰ ਸਾਡਾ ਗਰਾਊਂਡ ਆ, ਅਸੀਂ ਪਿੰਡ ਦੇ ਆ
ਇਹ ਤੁਹਾਡਾ ਇਕੱਲੇ ਦਾ ਗਰਾਊਂਡ
ਗਰਾਊਂਡ
ਬਾਈ ਯਾਰ।
ਆ ਯਾਰ, ਸਾਂਝਾ ਗਰਾਊਂਡ
ਆ ਫਿਰ ਗਰਾਊਂਡ 'ਚ ਖੜਾ ਰਹਿ।
ਸਾਡਾ ਗਵਾਂਢੀ ਹੈ ਯਾਰ, ਸਾਡੇ ਪਿੰਡ ਦਾ ਮੁੰਡਾ ਸਾਡਾ।
ਆ।
ਇਹ ਤਾਂ ਨਸ਼ਿਆਂ 'ਚ ਪਈ ਪਿਆ, ਤੁਸੀਂ ਜਵਾਕਾਂ ਨੂੰ ਨਾ ਲਾ ਦੇ ਉੱਤੇ, ਸੌ ਜਵਾਕ ਆਉਂਦਾ ਖੇਡਣ ਗਰਾਊਂਡ 'ਚ।
ਓ ਯਾਰ ਕਿਹੜੇ ਵੇਲੇ ਦੇਖ ਲਿਆ ਤੂੰ ਮੈਨੂੰ ਜਵਾਕਾਂ ਨੂੰ ਨਸ਼ੇ ਲਾਉਂਦੇ ਨੂੰ?
ਊਈਂ ਮਰੀ ਜਾਂਦੇ ਹੋ ਯਾਰ।
ਜੇ ਦੇਖਿਆ ਤੁਹਾਨੂੰ ਫੇਰ ਹੀ ਕਿਹਾ ਸੀ। ਮੇਰੀ ਗੱਲ ਸੁਣੋ, ਸੱਚ ਦੱਸ ਦੇ, ਤੂੰ ਸਾਡਾ ਭਰਾ ਗਾ, ਝੂਠ ਨਾ ਮਾਰ। ਤੈਨੂੰ ਇਹ ਕੀ ਫੜਾ ਕੇ ਜਾਂਦਾ ਗਾਂ, ਤੂੰ ਕੀ ਵੇਚਦਾਗਾ?
ਤੂੰ ਸਾਡਾ ਆਪਦਾ ਗਾ, ਤੇਰੀ ਬਸਤੀ ਕਹਿੰਦੇ ਆ ਅਸੀਂ, ਸਾਨੂੰ ਕੀ ਆ, ਹੋਰ ਵੀਹ ਤੁਰੇ ਫਿਰਦੇ ਆ ਯਾਰ।
ਉਹ ਨਹੀਂ ਬਾਈ ਯਾਰ ਤੁਹਾਨੂੰ,
ਓਏ ਇਹੋ ਜਿਹੇ ਬੰਦੇ ਮੁੜ ਕੇ ਫਸਾ ਦਿੰਦੇ ਹੁੰਦੇ ਆ, ਮੁੜ ਕੇ ਫੋਨ ਵੀ ਨੀ ਚੱਕਣੇ ਨੇ।
ਉਹ ਬਾਈ ਯਾਰ ਤੁਹਾਨੂੰ ਵਹਿਮ ਹੋ ਗਿਆ ਯਾਰ।
ਅਸੀਂ ਤੇਰੇ ਕੰਮ ਆਵਾਂਗੇ, ਦੇਖ ਲੈ ਤੂੰ ਦੱਸ ਦੇ ਸੱਚੀ ਗੱਲ ਆ।
ਉਹ ਸਾਰੇ ਆਪਣੇ ਦਾ ਜਵਾਕ ਆ ਗਰਾਊਂਡ 'ਚ ਸਾਰੇ ਇੱਥੇ ਯਾਰ, ਤੁਸੀਂ ਗਲਤ ਕੰਮ ਕਰੀ ਜਾਂਦੇ ਹੋ।
ਓ ਯਾਰ ਤੁਸੀਂ ਧੱਕੇ ਨਾਲ ਹੀ ਘੂੜੀ ਚੜੀ ਜਾਂਦੇ ਹੋ ਯਾਰ, ਪਾਸੇ ਹੋ ਕੇ ਗੱਲ ਕਰੋ ਯਾਰ।
ਤੈਨੂੰ ਬੁਲਾਇਆ ਕਿਸੇ ਨੇ ਓਏ?
ਤੈਨੂੰ ਨਹੀਂ ਬੁਲਾਇਆ ਅਸੀਂ, ਇਹਦੇ ਨਾਲ ਗੱਲ ਕਰਦੇ।
ਦੱਸ ਗੁਰਵਿੰਦਰ, ਕੀ ਆ ਤੇਰੇ ਕੋਲੇ?
ਗੁਰਵਿੰਦਰ ਦੱਸ ਕੀ ਆ ਤੇਰੇ ਕੋਲ?
ਉਹ ਬਾਈ ਯਾਰ ਕਨਾ ਕੁੜੀ ਦਿੰਦਾ ਯਾਰ।
ਆਹਾ ਓਏ,
ਆਹ ਆ ਕੀ ਆ ਓਏ, ਆ ਕੀ ਆ?
ਓਏ ਹੈਲੋ, ਧੱਕਾ ਜਾਣਾ ਮਾਰ,
ਆ ਨਸ਼ਾ ਹੀ ਆ ਹੁਣ ਦੇਸੀ ਖੰਡ ਆ ਇਹ।
ਤੂੰ ਧੱਕਾ ਯਾਰ ਮਾਰ, ਤੂੰ ਸਾਡੇ ਜਵਾਕ ਵਿਗਾੜਦਾ ਇੱਥੇ ਆ ਕੇ।
ਮੈਂ ਤੈਨੂੰ ਦੱਸਾਂ, ਗੱਲ ਸੁਣ ਲੈ ਮੇਰੀ। ਓਏ ਗੱਲ ਸੁਣ ਲਓ ਮੇਰੀ ਓਏ, ਮੈਂ ਤਾਂ ਐਂ ਵੇਚੂੰ, ਮੇਰੇ ਸਿਰ ਤੇ ਬਾਈ ਦਾ ਪੂਰਾ ਹੱਥ ਆ।
ਹੂੰ
ਸੋਡੇ ਵਰਗੇ ਪਤਾ ਨਹੀਂ ਕਿੰਨੇ ਘਟ ਪਾ ਦੇ ਹੁਣ ਤੱਕ ਅਸੀਂ, ਠੀਕ ਆ ਨਾ?
ਮੇਰੀ ਗੱਲ ਸੁਣ ਓਏ, ਜਾ ਕੇ ਸੁਨੇਹਾ ਲਾ ਦੇ ਉਹਦੇ ਬਾਈ ਜੀ ਨੂੰ, ਉਹਦੇ ਤੇਜ ਜੀ ਨੂੰ।
ਹਾਂ
ਇਹ ਤੋਂ ਪਹਿਲਾਂ ਜਿਹੜਾ ਵੇਚ ਲਿਆ ਵੇਚ ਲਿਆ, ਸਾਡੇ ਪਿੰਡ 'ਚ ਨਾ ਵੜ ਜੀ, ਨਾਲੇ ਤੂੰ ਤੇ ਨਾਲੇ ਤੇਰਾ ਬਾਈ ਜੀ।
ਸਾਡੇ ਪਿੰਡ 'ਚ ਨਾ ਗੰਦ ਪਾਈ।
ਜਾ
ਓਏ ਤੁਸੀਂ ਰੋਕ ਕੇ ਦਿਖਾ ਦਿਓ ਓਏ, ਬਥੇਰੀ ਵੱਡੀ ਪਹੁੰਚ ਆ, ਦਬਾ ਹੋ ਜਾਓ ਤੋਂ।
ਕੋਈ ਨਹੀਂ ਕੋਈ ਨਹੀਂ, ਤੈਨੂੰ ਦਿਖਾਵਾਂਗੇ ਰੋਕ ਕੇ।
ਦੱਸ ਦੇ ਜਾ ਕੇ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ ਜੋ ਸਾਡੇ YouTube channel ਤੇ ਸਾਡੇ ਨਾਲ ਜੁੜੇ ਹੋਏ ਆ। ਸਾਡੇ ਵੱਲੋਂ ਵੀਰੇ ਇੱਕ ਵੀਡੀਓ ਲੈ ਕੇ ਆ ਰਹੇ ਹਾਂ ਅਸੀਂ ਤੁਹਾਡੇ ਵਾਸਤੇ ਛੋਟੀ ਜੀ, ਨਸ਼ੇ ਦੇ ਖਿਲਾਫ ਹਨਾ। ਜਿਹੜਾ ਪਿੰਡਾਂ ਦੇ ਵਿੱਚ ਹੁਣ ਨਸ਼ਾ ਹੈਗਾ ਗਾ, ਜਾਂ ਜਿਹੜੇ ਭਰਾ ਗਲਤ ਸੰਗਤ ਦਾ ਸ਼ਿਕਾਰ ਹੋਏ ਹੈਗੇ, ਜਾਂ ਜਿਹੜੀ ਆਉਣ ਵਾਲੀ ਪੀੜ੍ਹੀ ਆਪਾਂ ਉਹਨਾਂ ਨੂੰ ਕਿਵੇਂ ਬਚਾ ਲਈਏ, ਤੇ ਜਿਹੜੇ ਨਸ਼ੇ ਦੇ ਵਿੱਚ ਫਸੇ ਹੋਏ ਆਪਾਂ ਉਹਨਾਂ ਨੂੰ ਨਸ਼ੇ ਦੇ ਵਿੱਚੋਂ ਕਿਵੇਂ ਕੱਢੀਏ। ਸਾਡੇ ਵੱਲੋਂ ਬਾਈ ਇੱਕ ਛੋਟੀ ਜਿਹੀ ਕੋਸ਼ਿਸ਼ ਆ, ਸੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਲਗਾਤਾਰ ਤੁਹਾਡੇ ਵਾਸਤੇ ਪਾਰਟ ਲੈ ਕੇ ਆਵਾਂਗੇ। ਅੱਜ ਪਹਿਲਾ ਪਾਰਟ ਆਪਣਾ ਆ ਰਿਹਾ ਵੀਡੀਓ ਦਾ, ਬਾਈ ਸਪੋਰਟ ਕਰਿਓ ਤੇ ਵੀਡੀਓ।